Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਜਮੈਣ। ਪਾਈਆ ਆਪਾਂ ਜਮੈਣ ਲਈ ਆ। ਜਮੈਣ ਆਪਾਂ ਛਾਣ ਲਈ, ਛਾਣ ਕੇ ਆਪਾਂ ਚੁਗ ਲਈ, ਜਿਹੜਾ ਉਹਦੇ ਡੱਕਾ ਸੀਗਾ ਆਪਾਂ ਉਹਦੇ ਵਿੱਚੋਂ ਕੱਢਤਾ ਜਮੈਣ ਚੋਂ। ਕਿਲੋ ਆਪਾਂ ਨਿੰਬੂ ਲਏ ਨੇ, ਆਹ ਆਪਾਂ ਕਾਲਾ ਨਮਕ ਲਿਆ। ਹੁਣ ਆਪਾਂ ਨਿੰਬੂਆਂ ਨੂੰ ਕੱਟ ਕੇ ਨਿੰਬੂਆਂ ਦਾ ਰਸਾ ਕੱਢ ਲਵਾਂਗੇ। ਨਿੰਬੂਆਂ ਨੂੰ ਆਪਾਂ ਦੋ ਪੀਸ ਕਰ ਲਵਾਂਗੇ ਨਿੰਬੂਆਂ ਦਾ। ਇਹ ਜਮੈਣ ਬਹੁਤ ਵਧੀਆ ਬਣਦੀ ਆ, ਹਾਜ਼ਮੇਦਾਰ ਜਮੈਣ ਬਣਦੀ ਆ। ਆਪਾਂ ਇਹਨੂੰ ਬਣਾ ਕੇ ਰੱਖ ਲਵਾਂਗੇ। ਜੇ ਆਪਣਾ ਪੇਟ ਖਰਾਬ ਹੋਵੇ, ਆਪਾਂ ਇਹ ਜਮੈਣ ਥੋੜ੍ਹੀ ਜਿਹੀ ਲੈ ਸਕਦੇ ਹਾਂ। ਇਹਦੇ ਨਾਲ ਪੇਟ ਆਪਣਾ ਠੀਕ ਹੋ ਜਾਂਦਾ। ਜੇ ਆਪਣੇ ਗੈਸ ਬਣੀ ਹੋਵੇ, ਉਹ ਵੀ ਠੀਕ ਹੋ ਜਾਂਦੀ ਆ। ਜੇ ਆਪਣਾ ਹਾਜ਼ਮਾ ਖਰਾਬ ਹੋਵੇ, ਉਹ ਵੀ ਠੀਕ ਹੋ ਜਾਂਦਾ। ਹੁਣ ਆਪਾਂ ਨਿੰਬੂ ਨਿਚੋੜਨ ਨਾਲ ਨਿੰਬੂਆਂ ਦਾ ਰਸਾ ਕੱਢ ਲਵਾਂਗੇ ਸਾਰਾ। ਨਿੰਬੂ ਆਪਾਂ ਨਿਚੋੜ ਲਏ ਸਾਰੇ। ਹੁਣ ਆਪਾਂ ਨਿੰਬੂ ਦੇ ਰਸੇ ਨੂੰ ਪੁਣ ਲਵਾਂਗੇ ਪਹਿਲਾਂ। ਹੁਣ ਆਪਾਂ ਜਮੈਣ ਨੂੰ ਇੱਕ ਕੱਚ ਦੇ ਭਾਂਡੇ 'ਚ ਪਾ ਲਵਾਂਗੇ। ਜਮੈਣ ਨੂੰ ਆਪਾਂ ਕੱਚ ਦੇ ਭਾਂਡੇ 'ਚ ਪਾ ਲਿਆ। ਪੁਣ ਕੇ ਪਾਵਾਂਗੇ ਨਿੰਬੂ ਦਾ ਰਸ ਜਮੈਣ 'ਚ। ਨਿੰਬੂ ਦਾ ਰਸ ਆਪਾਂ ਪੁਣ ਕੇ ਪਾਤਾ ਜਮੈਣ 'ਚ। ਹੁਣ ਆਪਾਂ ਇਹਦੇ ਵਿੱਚ ਕਾਲੇ ਨਮਕ ਦੇ ਪਾ ਦੇਵਾਂਗੇ 2-3 ਚਮਚੇ। ਜਮੈਣ ਨੂੰ ਮਿਕਸ ਕਰ ਲਵਾਂਗੇ। ਨਮਕ ਆਪਾਂ ਮਿਕਸ ਕਰ ਲਿਆ ਜਮੈਣ 'ਚ। ਆਪਾਂ ਇਹਨੂੰ 10 ਦਿਨ ਭਿੱਜੀ ਰਹਿਣ ਦੇਣਾ ਇਸ ਤਰ੍ਹਾਂ ਹੀ ਨਿੰਬੂ ਦੇ ਰਸ 'ਚ।
ਤੇ 10 ਦਿਨਾਂ ਦੇ ਵਿੱਚ ਆਪਾਂ ਇੱਕ ਦੋ ਵਾਰੀ ਜਮੈਣ ਹਿਲਾ ਦੇਣੀ ਆ। ਫਿਰ ਜਮੈਣ ਨੂੰ ਆਪਾਂ ਕੱਢ ਕੇ ਕਿਸੇ ਥਾਲੀ 'ਚ ਆਪਾਂ ਧੁੱਪੇ ਸੁਕਾ ਲੈਣਾ। ਸੁਕਾ ਕੇ ਫਿਰ ਆਪਾਂ ਕਿਸੇ ਭਾਂਡੇ 'ਚ ਪਾ ਲਵਾਂਗੇ, ਡੱਬੇ 'ਚ ਜਮੈਣ ਨੂੰ। ਭਾਵੇਂ ਤੁਸੀਂ ਠੰਡੇ ਪਾਣੀ ਨਾਲ ਲੈ ਲਓ ਇਹਨੂੰ, ਭਾਵੇਂ ਗਰਮ ਨਾਲ ਲੈ ਲਓ, ਇਹ ਹਾਜ਼ਮੇਦਾਰ ਜਮੈਣ ਬਣ ਜਾਣੀ ਆ। ਜਿਵੇਂ ਆਪਣਾ ਪੇਟ ਖਰਾਬ ਹੋਵੇ, ਆਪਾਂ ਥੋੜ੍ਹੀ ਜਿਹੀ ਜਮੈਣ ਲੈ ਸਕਦੇ ਹਾਂ। ਬਹੁਤ ਵਧੀਆ ਚੀਜ਼ ਆ ਇਹ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬਰ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।